ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ।
ਹਾਂਜੀ ਬਾਬਾ ਜੀ, ਜਿਵੇਂ ਦੁਬਲੀ ਪਿੰਡ ਦੇ ਵਿੱਚ ਸੀਵਰੇਜ ਪਾਇਆ ਗਿਆ ਆਪ ਜੀ ਵੱਲੋਂ, ਕਿੱਦਾਂ ਦਾ ਰਿਸਪੌਂਸ ਰਿਹਾ ਨੌਜਵਾਨਾਂ ਦਾ ਜਾਂ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ ਤੁਸੀਂ?
ਅਸੀਂ ਅੱਜ ਸ਼ੁਕਰਾਨੇ ਦੀ ਅਰਦਾਸ ਵਿੱਚ ਗੁਰਦੁਆਰਾ ਸੰਤ ਖਾਲਸਾ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਏ ਸੀਗੇ। ਮੇਰੇ ਨਾਲ ਪਦਮ ਸ਼੍ਰੀ ਸੰਤ ਬਲਬੀਰ ਸਿੰਘ ਜੀ, ਮੈਂਬਰ ਪਾਰਲੀਮੈਂਟ ਰਾਜ ਸਭਾ ਵੀ ਸੀਗੇ ਔਰ ਸਾਰੇ ਨਗਰ ਨੇ ਅੱਜ ਇਸ ਗੱਲ ਦੀ ਤਸੱਲੀ ਤੇ ਖੁਸ਼ੀ ਪ੍ਰਗਟ ਕੀਤੀ ਹੈ, ਕਿਉਂਕਿ ਛੱਪੜ ਗੁਰਦੁਆਰੇ ਦੇ ਬਿਲਕੁਲ ਨਜ਼ਦੀਕ ਹੈ। ਬਰਸਾਤ ਦੇ ਵਿੱਚ ਜਦੋਂ ਪਾਣੀ ਜ਼ਿਆਦਾ ਹੋ ਜਾਂਦਾ, ਆਸੇ-ਪਾਸੇ ਖੇਤਾਂ ਚੋਂ, ਪਿੰਡ ਚੋਂ ਰੁੜ ਕੇ ਆਉਂਦਾ ਤੇ ਫਿਰ ਉਹ ਦਰਬਾਰ ਦੇ ਵਿੱਚ ਚਲਿਆ ਜਾਂਦਾ ਸੀਗਾ। ਇਹਦਾ ਓਵਰਫਲੋ ਹੈ ਨਹੀਂ ਸੀਗਾ। ਓਵਰਫਲੋ ਦੋ ਵਾਰੀ ਪਾਉਣ ਦੀ ਕੋਸ਼ਿਸ਼ ਵੀ ਪਹਿਲਾਂ ਕੀਤੀ ਗਈ, ਉਹਦੇ ਵਿੱਚ ਸਾਨੂੰ ਨਹੀਂ ਸ਼ਾਮਲ ਕੀਤਾ ਗਿਆ। ਸਰਕਾਰੀ ਤੌਰ ਤੇ ਹੀ ਉਹ ਯਤਨ ਹੁੰਦੇ ਰਹੇ, ਲੇਕਿਨ ਉਹਦੀ ਦਿਸ਼ਾ ਸਹੀ ਨਾ ਹੋਣ ਕਰਕੇ ਉਹ ਕਾਰਜ ਜਿਹੜੇ ਉਹ ਸਫਲਤਾਪੂਰਵਕ ਨਹੀਂ ਚੱਲ ਸਕੇ। ਫਿਰ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਨਗਰ ਸਾਰਾ ਇਕੱਠਾ ਹੋ ਕੇ ਬਾਬਾ ਜੀ ਦੇ ਕੋਲ ਗਿਆ ਤੇ ਇਹਨਾਂ ਨੇ ਕਿਹਾ ਜੀ ਸਾਨੂੰ ਹੁਣ ਤੁਸੀਂ ਅਗਵਾਈ ਦਿਓ ਤਾਂ ਕਿ ਅਸੀਂ ਜਿਹੜਾ ਕਾਰਜ ਆ ਗੁਰੂ ਘਰ ਦਾ ਉਹ ਕਰ ਸਕੀਏ। ਤੇ ਸਾਰੇ ਨਗਰ ਨੇ ਹੀ ਇਹਨਾਂ ਨੂੰ ਆਪਦੀ ਜੋ ਵੀ ਸ਼ਰਧਾ ਬਣਦੀ ਸੀਗੀ, ਵੱਧ ਤੋਂ ਵੱਧ ਉਗਰਾਹੀ ਦੇਣ ਦੀ ਕੋਸ਼ਿਸ਼ ਕੀਤੀ ਔਰ ਲਗਾਤਾਰ ਇਹ ਕਾਰਜ, 2.5 ਕਿਲੋਮੀਟਰ ਲੰਬੀ ਪਾਈਪਲਾਈਨ ਹੈ ਔਰ 28 ਫੁੱਟ ਨਿਵਾਣ ਦੇ ਵਿੱਚ ਰੋਹੀ ਹੈਗੀ ਹੈ ਔਰ ਉੱਥੋਂ ਤੱਕ ਇਹ ਪਾਈਪਲਾਈਨ ਗਈ ਹੈ, ਸਾਰੇ ਲੋਕਾਂ ਦੇ ਖੇਤਾਂ ਵਿੱਚ ਦੀ ਲੰਘੀ ਹੈ। ਸਾਰਿਆਂ ਨੇ ਸੰਤ ਖਾਲਸਾ ਜੀ ਮਹਾਰਾਜ ਦਾ ਸਤਿਕਾਰ ਕਰਦਿਆਂ ਆਪਣੇ ਖੇਤਾਂ ਦੇ ਵਿੱਚ ਦੀ ਇਸ ਪਾਈਪਲਾਈਨ ਨੂੰ ਗੁਜ਼ਾਰਨ ਦੀ ਆਗਿਆ ਦਿੱਤੀ ਔਰ ਸਫਲਤਾਪੂਰਵਕ ਪਾਈਪਲਾਈਨ ਦਾ ਕਾਰਜ ਮੁਕੰਮਲ ਹੋਇਆ। ਹੁਣ ਪਿੰਡ ਵਿੱਚ ਇਹ ਤਸੱਲੀ ਹੈ ਵੀ ਅਗਰ ਬਰਸਾਤ ਹੋ ਜਾਊਗੀ ਤੇ ਉਹਦੇ ਨਾਲ ਗੁਰੂ ਦੇ ਦਰਬਾਰ ਦੀ ਮਰਯਾਦਾ ਭੰਗ ਨਹੀਂ ਹੋਣੀ ਔਰ ਜਿਹੜਾ ਪਾਣੀ ਦਾ ਨਿਕਾਸ ਆ, ਉਹ ਬਰਸਾਤੀ ਪਾਣੀ ਆਪਣੇ ਆਪ ਹੀ ਜਿਹੜਾ ਹੈਗਾ ਉਹ ਵਹਿਣ ਦੇ ਵਿੱਚ ਰਲ ਜੂਗਾ।
ਜਿਵੇਂ ਕਿ
ਇਹਦੇ ਵਿੱਚ ਨਗਰ ਦੀ ਸੰਗਤ ਨੇ ਜਿੱਥੇ ਪੈਸੇ ਇਕੱਠੇ ਕੀਤੇ ਆ, ਉੱਥੇ ਇਹ ਮੇਲੇ ਵਰਗਾ ਮਾਹੌਲ ਰੱਖਿਆ। ਜਿੰਨੇ ਦਿਨ ਵੀ ਇੱਥੇ ਕਾਰਜ ਚੱਲਦਾ ਰਿਹਾ, ਰੋਟੀ, ਪਾਣੀ, ਸ਼ਰਬਤ, ਸਕੰਜਵੀਆਂ, ਕੋਈ ਚੀਜ਼ ਦੀ ਕਿਸੇ ਕਿਸਮ ਦੀ ਕਿਸੇ ਨੂੰ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਤੇ ਸਾਰਿਆਂ ਨੇ ਬੜੀ ਖੁਸ਼ੀ ਨਾਲ ਇਹ ਕਾਰਜ ਕੀਤਾ। ਜਿੱਦਣ ਅਸੀਂ ਇਹਨੂੰ ਚਲਾਇਆ, ਉੱਦਣ ਸਾਰਿਆਂ ਦੇ ਜਿਹੜੀਆਂ ਰੂਹਾਂ ਸੀਗੀਆਂ, ਉਹ ਸਾਰੀਆਂ ਹੀ ਖਿੜੀਆਂ ਹੋਈਆਂ ਸੀਗੀਆਂ ਵੀ ਇਹ ਕਾਰਜ ਬਹੁਤ ਸੋਹਣਾ ਹੋ ਗਿਆ।
ਜਿਵੇਂ ਤੁਸੀਂ ਦੁਬਲੀ ਪਿੰਡ ਨਗਰ ਦੇ ਵਿੱਚ ਆਏ ਜੇ, ਜਿਹੜਾ ਕਿ ਸੀਵਰੇਜ ਪਾਇਆ ਗਿਆ ਸੰਗਤਾਂ ਵੱਲੋਂ, ਕੀ ਕਹਿਣਾ ਚਾਹੋਗੇ ਇਹਨਾਂ ਦੇ ਸਹਿਯੋਗ ਬਾਰੇ?
ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਦੁਬਲੀ ਨਗਰ ਨਿਵਾਸੀਆਂ ਦਾ, ਮਹਾਂਪੁਰਸ਼ਾਂ ਦਾ, ਗੁਰੂ ਮਹਾਰਾਜ ਦਾ, ਜਿਨ੍ਹਾਂ ਨੇ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ ਦੇ ਮਹਾਂਵਾਕਾਂ ਅਨੁਸਾਰ ਸਾਰੇ ਨਗਰ ਨੇ ਇਕੱਠਾ ਹੋ ਕੇ ਜਿਹੜੀ ਪਿੰਡ ਦੀ ਸਭ ਤੋਂ ਵੱਡੀ ਸਮੱਸਿਆ ਸੀ ਬਾਰਿਸ਼ਾਂ ਦੇ ਦਿਨਾਂ ਦੇ ਵਿੱਚ, ਕਿਉਂਕਿ ਇੱਥੇ ਆਣ ਕੇ ਪਾਣੀ ਖੜਦਾ ਸੀ ਜਿਹੜਾ ਗੁਰੂ ਘਰ ਵਿੱਚ ਵੀ ਆ ਜਾਂਦਾ ਸੀ, ਸੋ ਉਹਦਾ ਹੱਲ ਕੱਢਿਆ। ਸਾਰੇ ਵਧਾਈ ਦੇ ਪਾਤਰ ਆ ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਆ। ਸਭ ਦਾ ਅਸੀਂ ਧੰਨਵਾਦ ਕਰਦੇ ਹਾਂ, ਵਿਸ਼ੇਸ਼ ਤੌਰ ਤੇ ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਸਾਰੇ ਨਗਰ ਨੂੰ ਨਾਲ ਲੈ ਕੇ ਇਹ ਇੱਕ ਉਪਰਾਲਾ ਕੀਤਾ। ਇਹਦੀ ਅਸੀਂ ਬਹੁਤ ਬਹੁਤ ਵਧਾਈ ਦਿੰਦੇ।
ਜਿਵੇਂ ਕਿ ਇਸ ਨਗਰ ਨੇ ਬੱਚਿਆਂ ਨੇ ਜਾਂ ਸੰਗਤ ਨੇ ਰਲ ਕੇ ਜੀ ਸਾਰਾ ਕਾਰਜ ਰਸਦਾ ਹੈ।
ਬਹੁਤ ਇਹ ਤੋਂ ਵੱਡਾ ਕਾਰਜ ਕੀ ਹੈ, ਜਿੱਥੇ ਸੰਗਤਾਂ ਲੱਗ ਜਾਂਦੀਆਂ, ਜਿਹੜਾ ਕੰਮ ਸੰਗਤਾਂ ਕਰ ਸਕਦੀਆਂ ਸਰਕਾਰਾਂ ਨਹੀਂ ਕਰ ਸਕਦੀਆਂ। ਸੋ ਇਹ ਉਹਦੀ ਪ੍ਰਤੱਖ ਉਦਾਹਰਣ ਆ। ਸੋ ਵਾਹਿਗੁਰੂ ਕਿਰਪਾ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੌਜਵਾਨਾਂ ਨੂੰ, ਸੰਗਤਾਂ ਨੂੰ, ਸਾਰੇ ਨਗਰ ਨੂੰ ਚੜ੍ਹਦੀਆਂ ਕਲਾ ਬਖਸ਼ਣ, ਪਿੰਡ ਨੂੰ ਇਤਫਾਕ ਬਖਸ਼ਣ, ਇਹ ਸਰਬੱਤ ਦੇ ਭਲੇ ਵਾਸਤੇ ਇਹਦੇ ਸੇਵਾ ਦੇ ਕਾਰਜ ਕਰਦੇ ਰਹਿਣ।